ਤੇ ਨਵਿਆਂ ਨੂੰ ਨੌਕਰੀ ਕਿੱਥੇ ਦੇਣੀ? ਰਾਹੁਲ ਗਾਂਧੀ ਸਟੇਜ ਤੋਂ ਕਹਿ ਰਹੇ ਕਿ ਨੌਕਰੀ ਬੜੀ ਦਿੱਤੀ ਜਾ ਰਹੀ ਹੈ। ਹਾਓ, ਇਹਨਾਂ ਕੋਰਾ ਝੂਠ। ਆਜ਼ਾਦ ਹਿੰਦੁਸਤਾਨ 'ਚ ਇੱਕੋ ਪ੍ਰਾਈਮ ਮਿਨਿਸਟਰ ਹੋਇਆ ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲਾ ਸਿੱਟ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਨੂੰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ। ਤੁਹਾਡੇ ਨਾਲ ਕਿਸੇ ਦਾ ਫੋਨ ਆਇਆ, ਸੁਭਾਵਿਕ ਹੈ ਤੁਸੀਂ ਬਿਜ਼ੀ ਹੋ, ਤੁਹਾਡੇ ਮੈਸੇਜ ਚੁੱਕ ਲੈਣ ਤੇ ਮੁੜ ਕੇ ਕਹਿਣ ਜੀ ਜੀ ਇਹਨਾਂ ਦੇ ਮੈਸੇਜ ਨੂੰ ਵੀ ਕਰੋ ਜੀ। ਦੇਖੋ ਜੀ, ਮੈਨੂੰ ਬੜਾ ਅਫਸੋਸ ਹੈ ਕਿ ਜਿਹੜੀ ਵੀ ਸਿਆਸੀ ਪਾਰਟੀਆਂ ਆਈਐਸਆਈ ਦੀ, ਜਨਰਲ ਬਾਜਵਾ ਦੀ, ਪਾਕਿਸਤਾਨ ਦੀ ਭਾਸ਼ਾ ਬੋਲਦੀਆਂ ਨੇ, ਉਹ ਸਾਡੇ ਸੈਨਿਕਾਂ ਦਾ, ਜਿਨ੍ਹਾਂ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਹੈ, ਉਹਨਾਂ ਦਾ ਅਪਮਾਨ ਕਰਦੀਆਂ। ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੀ ਗੱਲ ਕੀਤੇ ਨਾਲ ਸਾਡੀਆਂ ਉਹਨਾਂ ਸਾਰੀਆਂ ਮਾਵਾਂ ਦਾ ਇਨਸਲਟ ਹੈ, ਉਹਨਾਂ ਸਾਰੇ ਪਰਿਵਾਰਾਂ ਦੀ ਇੱਕ ਤਰ੍ਹਾਂ ਬਹੁਤ ਵੱਡੀ ਇਨਸਲਟ ਹੈ ਕਿ ਇਹੋ ਜਿਹੀ ਗੱਲ ਕੋਈ ਵੀ ਕਰੇ। ਆਫਟਰ ਆਲ ਭਾਵੇਂ ਉਹ ਪੁਲਵਾਮਾ ਹੈ, ਭਾਵੇਂ ਉਹ ਉਰੀ ਹੈ, ਭਾਵੇਂ ਉਹ ਪਠਾਨਕੋਟ ਹੈ, ਭਾਵੇਂ ਉਹ ਦੀਨਾਨਗਰ ਹੈ, ਜਾਂ ਉਹ ਤੋਂ ਬਾਅਦ ਕਈ ਹੋਰ ਇਹੋ ਜਿਹੇ ਇਨਸੀਡੈਂਟ ਆ, ਉਹ ਸਾਰੇ ਆਪ ਓਨ ਕਰ ਰਹੇ ਆ ਜੈਸ਼ੇ ਮੁਹੰਮਦ, ਆ ਹਾਫਿਜ਼ ਸਈਦ ਵਰਗੇ ਕਿ ਅਸੀਂ ਕਰਾ ਰਹੇ ਹਾਂ, ਤੇ ਸੁਭਾਵਿਕ ਹੈ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਆ। ਮੈਂ ਇੰਟਰਨੈਸ਼ਨਲ community ਦਾ ਵੀ ਧੰਨਵਾਦ ਹਾਂ ਕਿ ਜਿਨ੍ਹਾਂ ਸਾਰੇ ਦੇਸ਼ਾਂ ਨੇ ਸਾਡੀ ਇਸ ਕਾਰਵਾਈ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਪਾਕਿਸਤਾਨ ਦੇ ਖਿਲਾਫ ਸੈਂਕਸ਼ਨਸ ਦੀ ਗੱਲ ਕੀਤੀ ਹੈ ਤੇ ਸਾਡੀ ਹਮਾਇਤ ਹੈ।
ਮਜੀਠੀਆ ਸਾਹਿਬ, ਕੱਲ ਰਾਹੁਲ ਗਾਂਧੀ ਦੀ ਰੈਲੀ ਹੋਈ ਹੈ ਮੋਗਾ ਦੇ ਵਿੱਚ, ਉਹਦੇ 'ਚ ਸੌ ਏਕੜ ਦੇ ਕਰੀਬ ਪੰਡਾਲ ਲਗਾਇਆ ਗਿਆ, ਜਿਹਦੇ ਤੋਂ ਬਾਅਦ punjab ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਕੱਲ ਆਨਨ ਫਾਨਨ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਫੀ ਏਕੜ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ।
ਹਾਂਜੀ,
ਤੁਹਾਡੇ ਇਹਦੇ ਬਾਰੇ ਫਸਟ ਐਕਸ਼ਨ ਕੀ ਹੈ?
ਬੀਬੀ ਜੀ ਚਲੋ ਆਜੋ, ਆਜੋ ਅੱਗੇ ਆਜੋ ਬੀਬੀ ਜੀ, ਜਥੇਦਾਰ ਜੀ, ਬੀਬੀ ਹੋਰਾਂ ਨੂੰ ਆਵਾਜ਼। ਇਸ ਤਰ੍ਹਾਂ ਇਸ ਤਰ੍ਹਾਂ ਜੀ, ਚਲੋ ਆਜੋ ਬੈਠੋ। ਇਸ ਤਰ੍ਹਾਂ ਜੀ ਕਿ ਕੱਲ ਕੱਲ ਜੋ ਕੁਝ ਹੋਇਆ ਉੱਥੇ, ਉਹ ਸਾਫ਼ ਇਸ ਗੱਲ ਦਾ ਸੰਕੇਤ ਹੈ ਕਿ ਕਾਂਗਰਸ ਪਾਰਟੀ ਦੀ ਕਿਸਾਨਾਂ ਪ੍ਰਤੀ, ਨੌਜਵਾਨਾਂ ਪ੍ਰਤੀ, ਬੈਕਵਰਡ ਤੇ ਦਲਿਤ ਕਲਾਸਾਂ ਪ੍ਰਤੀ ਕੀ ਸੋਚ ਹੈ। ਕਰੋੜਾਂ ਰੁਪਈਆ, ਵੈਸੇ ਤਾਂ ਕੋਈ ਨੌਕਰੀ ਦੀ ਗੱਲ ਕਰ ਦੇਣ ਜਾਂ ਕੋਈ ਡੀਏ ਦੀ ਗੱਲ ਕਰ ਦੇਵੇ ਮੁਲਾਜ਼ਮ ਤੇ ਕਹਿੰਦੇ ਜੀ ਸਾਡੇ ਕੋਲ ਖਜ਼ਾਨਾ ਖਾਲੀ ਹੈ, ਮਗਰ ਜਦੋਂ ਆਪ ਦੀ ਪੀਆਰ ਐਕਸਰਸਾਈਜ਼ ਕਰਨੀ ਹੋਵੇ ਜਾਂ ਘਰ ਤੇ ਖਰਚਾ ਕਰਨਾ ਹੋਵੇ, ਕਿਸੇ ਮਜੀਰ ਦੇ ਜਾਂ ਦਫ਼ਤਰ ਤੇ ਖਰਚਾ ਕਰਨਾ ਹੋਵੇ, ਫਿਰ ਬੇਫਜ਼ੂਲ ਖਰਚੀ ਦੇ ਲਈ ਪੈਸੇ ਪੂਰੇ ਹੋ ਜਾਂਦੇ ਆ। ਰੋਟੀ ਵੀ punjab ਦੇ ਖਜ਼ਾਨੇ ਚੋਂ ਖਵਾਈ ਗਈ, ਬੱਸਾਂ ਦਾ ਪ੍ਰਬੰਧ ਵੀ punjab ਰੋਡਵੇਜ਼ ਦੇ ਰੂਟ ਕੈਂਸਲ ਕਰਕੇ ਲੈ ਕੇ ਆਏ ਗਏ, ਤੇ ਲੋਕਾਂ ਨੂੰ ਵੀ ਇਹ ਕਹਿ ਕੇ ਲਿਆਇਆ ਗਿਆ ਕਿ ਜੇ ਗ੍ਰਾਂਟ ਮਿਲੂ, ਜੇ ਮੋਗੇ ਚੱਲੇ ਉੱਥੇ ਇਕੱਠ ਤੇ। ਤੇ ਇਹ ਸਾਫ਼ ਸੰਕੇਤ ਸੀ ਕਿ ਫਲੌਪ ਸ਼ੋਅ ਦਾ ਸਰਕਾਰੀ ਇਕੱਠ ਦਾ ਉੱਥੇ ਰਿਜ਼ਲਟ ਵੇਖਣ ਨੂੰ ਮਿਲਿਆ। ਮਗਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਛੇ ਕਿਸਾਨਾਂ ਦੀ ਡੈਥ ਹੁੰਦੀ ਆ ਮੱਧ ਪ੍ਰਦੇਸ਼ 'ਚ, ਰਾਹੁਲ ਗਾਂਧੀ ਜੀ ਸਿਆਸਤ ਕਰਨ ਜਾਂਦੇ ਆ, ਚਲੋ ਜਾਣਾ ਚਾਹੀਦਾ, ਮਗਰ ਇੱਥੇ ਨੌ ਸੌ ਵੀਹ ਕਿਸਾਨਾਂ ਦੀ ਖੁਦਕੁਸ਼ੀ ਕਰ ਗਏ ਆ, ਇੱਕ ਦਾ ਵੀ ਪਤਾ ਨਹੀਂ ਲੈਣਗੇ। ਇੱਕ ਇਹਨਾਂ ਦੀ ਸਰਕਾਰ ਸੀ, ਵਾਅਦਾ ਸੀ ਚੋਣ ਮੈਨੀਫੈਸਟੋ 'ਚ ਕਿ ਅਸੀਂ ਨੌਕਰੀ ਦਵਾਂਗੇ, ਇੱਕ ਨੂੰ ਵੀ ਨੌਕਰੀ ਦੇਣ ਦਾ ਕੰਮ ਨਹੀਂ ਕੀਤਾ, ਨਾ ਕਰਜ਼ਾ ਮਾਫੀ ਕੀਤੀ, ਨਾ ਨੌਕਰੀ ਦਿੱਤੀ ਤੇ ਨਾ ਦਸ ਲੱਖ ਮਦਦ ਦੀ ਤੌਰ ਤੇ ਦਿੱਤਾ। ਅੱਜ ਮੁਲਾਜ਼ਮਾਂ ਨੇ ਪੈਨ ਡਾਊਨ ਸਟ੍ਰਾਈਕ ਸ਼ੁਰੂ ਕਰਤੀ ਹੈ, ਮਿਨਿਸਟਰ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸਟ੍ਰਾਈਕ ਸ਼ੁਰੂ ਕਰਤੀ ਹੈ, ਤੇ ਨਵਿਆਂ ਨੂੰ ਨੌਕਰੀ ਕਿੱਥੇ ਦੇਣੀ? ਰਾਹੁਲ ਗਾਂਧੀ ਸਟੇਜ ਤੋਂ ਕਹਿ ਰਹੇ ਕਿ ਨੌਕਰੀ ਬੜੀ ਦਿੱਤੀ ਜਾ ਰਹੀ ਹੈ। ਹਾਓ ਇਹਨਾਂ ਕੋਰਾ ਝੂਠ punjab 'ਚ ਆ ਕੇ punjab ਦੇ ਲੋਕਾਂ ਨਾਲ ਮਾਰਨਾ, ਮੈਂ ਸਮਝਦਾ ਤਦੇ ਰਾਹੁਲ ਗਾਂਧੀ ਜੀ ਨੂੰ ਸ਼ਾਇਦ ਕਾਂਗਰਸ ਪਿੱਛੇ ਕਰ ਰਹੀ ਹੈ ਤੇ ਪ੍ਰਿਯੰਕਾ ਗਾਂਧੀ ਨੂੰ ਅੱਗੇ ਲਿਆ।
ਸਰ, ਐਸਆਈਟੀ ਨੂੰ ਅਕਾਲੀ ਦਲ ਨੇ ਖਾਰਜ ਕੀਤਾ, ਕੀ ਕਾਰਨ? ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤੁਸੀਂ ਕਾਂਗਰਸ ਵਾਲੇ ਉਹ ਉਹ ਜ- ਜਿਹੜੀ ਆ ਏਜੰਸੀਆਂ ਜਾਂ ਜਾਂਚ ਏਜੰਸੀਆਂ ਦੀ ਜਿਹੜੀ ਟੀ ਸੀ ਜਾਂ ਜਿਹੜੇ ਕਮਿਸ਼ਨ ਬਣਾਏ, ਉਹਨਾਂ ਨੂੰ ਖਾਰਜ ਕਰਦੀ ਸੀ। ਹੁਣ ਉਹੀ ਟ੍ਰੈਂਡ ਹੁਣ ਆਪੋਜੀਸ਼ਨ ਤੁਸੀਂ ਕਰ ਰਹੇ ਹੋ। ਕੀ ਕੀ ਕਾਇਦਾ ਕੀ ਹੈ ਸਰ ਇਹਦਾ?
ਕੋ ਅਸੀਂ ਅਸੀਂ ਨਾ ਜੀ ਹਮੇਸ਼ਾ ਇੱਕ ਮੰਗ ਰੱਖੀ ਹੈ ਕਿ ਇਹਦੀ ਇਨਕੁਆਇਰੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਨਾਲ ਜੱਜ ਸਾਹਿਬ ਕਰਨ ਜਾਂ ਕੋਈ ਇੰਡੀਪੈਂਡੈਂਟ ਏਜੰਸੀ ਕਰੇ। ਉਹਦਾ ਕਾਰਨ ਕੀ ਬਣਿਆ ਕਿ ਅੱਜ ਕੱਲ ਜੋ ਹਾਲਾਤ ਬਣੇ ਆ, ਕਾਂਗਰਸ ਨੇ ਕਦੇ ਵੀ ਕਿਸੇ ਮੁੱਦੇ ਤੇ ਸੀਰੀਅਸ ਨਹੀਂ, ਉਹ ਤੇ ਸਿਆਸੀਕਰਨ ਹੈ। ਕੱਲ ਰਾਹੁਲ ਗਾਂਧੀ ਕਹਿ ਰਹੇ ਆ ਜੀ ਕਿ ਨਰਿੰਦਰ ਮੋਦੀ ਜੀ, ਭਾਜਪਾ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਰਹੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਫਿਰ ਤੁਹਾਡੀ ਦਾਦੀ ਮਾਂ ਚੱਲੀ ਸੀ, ਕਾਂਗਰਸ ਚੱਲੀ ਸੀ? ਅਫਸੋਸ ਦੀ ਗੱਲ ਹੈ ਕਿ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਕੇ ਗੁਰੂ ਨਾਨਕ ਸਾਹਿਬ ਦੇ ਰਸਤੇ ਦੀ ਗੱਲ ਕਰਦੇ ਆ, ਸੱਚੇ ਪਾਤਸ਼ਾਹ ਦੀ। ਜਿਸ ਕਾਂਗਰਸ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ, ਜ਼ਕਰੀਆ ਖਾਨ ਤੋਂ ਬਾਅਦ ਆਜ਼ਾਦ ਹਿੰਦੁਸਤਾਨ 'ਚ ਇੱਕੋ ਪ੍ਰਾਈਮ ਮਿਨਿਸਟਰ ਹੋਇਆ ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲਾ ਸਿੱਟ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਨੂੰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ ਕੀਤਾ। ਅੱਜ ਉਹ ਆ ਕੇ ਸਿਆਸਤ ਕਰਨਗੇ। ਮੈਂ ਉਸੇ ਗੱਲ ਤੇ ਆ ਰਿਹਾ, ਐਸ I T ਦੇ ਹਾਲਾਤ ਕੀ ਬਣੇ ਆ? ਆਪਣਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਕਿਉਂ ਰਿਜੈਕਟ ਕੀਤਾ? ਦੇਖੋ, ਜਾਂ ਤਾਂ ਉਹ ਕਮਿਸ਼ਨ ਬਣਦਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਬਣਾਉਂਦੇ, ਕੋਈ ਉਹੋ ਜਿਹੇ ਜੱਜ ਸਾਹਿਬ ਨੂੰ ਲਾਉਂਦੇ ਜਿਨ੍ਹਾਂ ਦੀ ਕੋਈ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਸੀ। ਜੋ ਜੱਜ ਸਾਹਿਬ ਲਾਏ ਗਏ ਉਹ ਸੁਖਪਾਲ ਖਹਿਰਾ ਦੇ ਭਾਈਆ ਜੀ ਨੇ, ਉਹਨਾਂ ਦੀ ਬੇਟੀ ਨੂੰ ਲਾਤਾ ਐਡਵੋਕੇਟ ਜਨਰਲ ਦੇ ਦਫ਼ਤਰ 'ਚ। ਇਹ ਨਹੀਂ ਕਿ ਹੋਰ ਕੋਈ ਕਾਬਲ ਵਕੀਲ ਨਹੀਂ ਸੀ, ਗਿਵ ਐਂਡ ਟੇਕ ਦੀ ਗੱਲ ਮੈਂ ਕਰ ਰਿਹਾ। ਉਹਨਾਂ ਨੂੰ ਲਾਤਾ ਉੱਥੇ। ਅੱਜ ਤੱਕ ਸੁਖਪਾਲ ਖਹਿਰਾ ਕਹਿੰਦਾ ਮੈਂ ਅਸਤੀਫਾ ਦੇਤਾ। ਕੋਈ ਸਾਡੇ ਐਮਐਲਏ ਕਨਸਟੀਟਿਊਸ਼ਨ ਤੋਂ ਉੱਤੇ ਤਾਂ ਨਹੀਂ।
ਜਿਹੜਾ ਕੋਈ ਪ੍ਰਾਇਮਰੀ ਮੈਂਬਰਸ਼ਿਪ ਜਿਸ ਪਾਰਟੀ ਤੋਂ ਐਮਐਲਏ ਬਣਿਆ ਹੋਵੇ, ਉਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਛੱਡ ਗਿਆ ਹੋਵੇ, ਉਹਦਾ ਅਸਤੀਫਾ ਪ੍ਰਵਾਨ ਕਰਨਾ ਸੰਵਿਧਾਨ ਕਹਿੰਦਾ, ਕਨਸਟੀਟਿਊਸ਼ਨ ਕਹਿੰਦਾ। ਮਗਰ ਅੱਜ ਤੱਕ ਉਹਦਾ ਅਸਤੀਫਾ ਕਿਉਂ ਨਹੀਂ ਪ੍ਰਵਾਨ ਹੋ ਰਿਹਾ? ਕਿਉਂਕਿ ਗਿਵ ਐਂਡ ਟੇਕ ਹੈ। ਉਸੇ ਤਰ੍ਹਾਂ ਐਸਆਈਟੀ ਹੈ। ਐਸਆਈਟੀ 'ਚ ਪਹਿਲਾਂ ਅਸੀਂ ਕੋਆਪਰੇਟ ਕੀਤਾ, ਅਸੀਂ ਆਪ ਗਏ, ਅਸੀਂ ਆਪ ਚਾਹਿਆ ਕਿ ਜਦੋਂ ਤੁਸੀਂ ਆਪ ਵੇਖਿਆ ਬਾਦਲ ਸਾਹਿਬ ਨੇ ਤਾਂ ਉਹਨਾਂ ਦਾ ਸਵਾਗਤ ਕੀਤਾ ਉਹਨਾਂ ਦੀ ਜਦ ਕੁਐਸਚਨਿੰਗ ਤੇ। ਮਗਰ ਹੁਣ ਅਫਸੋਸ ਇਸ ਗੱਲ ਦਾ ਹੈ ਕਿ ਉਹਦਾ ਸਿਆਸੀਕਰਨ ਸ਼ੁਰੂ ਹੋ ਗਿਆ। ਮਨਤਾਰ ਸਿੰਘ ਬਰਾੜ ਨੂੰ ਉਹਦੇ 'ਚ ਅਕਿਊਜ਼ਡ ਬਣਾਉਣਾ politics ਨਹੀਂ ਤੇ ਕੀ ਨਹੀਂ ਹੈ। ਐਂਡ ਜਿਹੜਾ ਥੱਲੇ ਸਾਈਨ ਕਰ ਰਿਹਾ, ਐਸਆਈਟੀ ਨਹੀਂ ਸਾਈਨ ਕਰ ਰਹੀ, ਉਹ ਇੱਕ ਅਫਸਰ ਸਾਈਨ ਕਰ ਰਿਹਾ ਜਿਹਨੇ ਆਪ ਦੀ ਫੇਸਬੁੱਕ ਪੋਸਟ 'ਤੇ ਆਪ ਦੀ ਬਣਾਇਆ ਸੀਗਾ ਕਿ ਚੀਫ ਮਿਨਿਸਟਰ ਦਾ ਕਾਂਗਰਸ ਦੇ ਇੱਕ ਲੀਡਰ ਨੂੰ ਐਜ਼ ਚੀਫ ਮਿਨਿਸਟਰ, ਕਿ ਮੈਂ ਉਹਦਾ ਸਮਰਥਕ ਹਾਂ ਐਜ਼ ਚੀਫ ਮਿਨਿਸਟਰ, ਫਿਰ ਕੀ ਇੰਡੀਪੈਂਡੈਂਸ ਰਹਿ ਜਾਣੀ ਹੈ?
ਸਰ, ਇਹਦੇ ਨਾਲ
ਐਂਡ ਜਿਹੜਾ ਐਮਐਲਏ ਨਾ ਮੌਕੇ ਤੇ ਮੌਜੂਦ ਹੋਵੇ, ਜਿਸ ਐਮਐਲਏ ਕੋਈ ਫੋਨ ਕਾਲ ਤੇ ਗੱਲ ਕਰੇ, ਤੁਸੀਂ ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਹਾਂ, ਲੋਕ ਸਾਨੂੰ ਫੋਨ ਕਰਦੇ ਆ ਕਿ ਜੀ ਫਲਾਣੇ ਪਿੰਡ 'ਚ ਇਹ ਹਾਲਾਤ ਠੀਕ ਨਹੀਂ, ਤੁਸੀਂ ਗੱਲ ਕਰੋ, ਤੇ ਐਮਐਲਏ ਕੋਲ ਦੋ ਜਾਂ ਤਾਂ ਫੋਨ ਬੰਦ ਕਰਕੇ ਸੌਂ ਜੇ, ਫਿਰ ਕਹਿਣਗੇ ਜੀ ਇੰਨਾ ਕੁਝ ਹੁੰਦਾ ਰਿਹਾ, ਐਮਐਲਏ ਸੁੱਤਾ ਰਿਹਾ ਤਾਂ ਵੀ ਗੁਨੇਗਾਰ ਹੈ।
ਜੀ
ਜੇ ਐਮਐਲਏ ਫੋਨ ਕਰਕੇ ਪੁੱਛੇ ਹਾਲਾਤ ਤੇ ਤੁਸੀਂ ਉਹਨੂੰ ਗੁਨੇਗਾਰ ਬਣਾ ਦਿਓ। ਸੁਪਰੀਮ ਕੋਰਟ ਦੀ ਟਿੱਪਣੀ ਹੈ ਕਿ ਫੋਨ ਤੇ ਕਿਸੇ ਨਾਲ ਗੱਲ ਕਰਨੀ ਕੋਈ ਜੁਰਮ ਨਹੀਂ ਹੈ।
ਸਰ, ਇਹਦੇ ਰਿਲੇਟਡ ਇੱਕ ਕੁਐਸਚਨ ਹੈ ਸਰ।
ਇਹ ਸੁਪਰੀਮ ਕੋਰਟ ਦੇ ਫੈਸਲੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਸਰ, ਇਹਦੇ ਰਿਲੇਟਡ ਕੁਐਸਚਨ ਹੈ, ਸੀਐਮ ਸਾਹਿਬ ਦਾ ਤੇ ਇੱਕ ਜਾਖੜ ਦਾ ਕੱਲ ਬਿਆਨ ਆਇਆ ਸਰ ਵੀ ਉਹ ਆਮਾਦਾ ਨੇ ਵੀ ਤੁਹਾਨੂੰ ਟਾਰਗੇਟ, ਅਕਾਲੀ ਲੀਡਰਸ਼ਿਪ ਨੂੰ ਆਮਾਦਾ ਕਰਨ 'ਚ ਬਹਿਬਲ ਕਲਾਂ ਗੋਲੀकांड ਤੇ ਬੇਅਦਬੀਆਂ ਦੇ ਮਾਮਲੇ 'ਚ। ਜੇ ਸਰ ਤੁਹਾਨੂੰ ਟਾਰਗੇਟ ਕਰਦੇ ਆ, ਖੁਦਾ ਨਾ ਖਾਸਤਾ ਟਾਰਗੇਟ ਕਰਦੇ ਆ, ਤੁਸੀਂ ਕਾਨੂੰਨੀ ਲੜਾਈ ਲੜੋਗੇ ਜਾਂ ਕੋਈ ਲਾਈਨ ਆਫ ਐਕਸ਼ਨ ਤੁਹਾਡਾ ਵੱਖਰਾ ਹੋਏਗਾ ਪਾਰਟੀ ਵੱਲੋਂ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਪਹਿਲਾਂ ਕੋਆਪਰੇਟ ਕੀਤਾ ਥਿੰਕਿੰਗ ਕਿ ਇਹ ਇੰਡੀਪੈਂਡੈਂਸ 'ਚ ਕੰਮ ਕਰਨਗੇ, ਮਗਰ ਉਹ ਜਿੰਨੇ ਵੀ ਅਫਸਰ ਨੇ ਹੈ ਤਾਂ ਉਹ ਮਤਹਿਤ ਸਰਕਾਰ ਦੇ, ਤੇ ਤੁਸੀਂ ਅੱਜ ਵੀ ਵੇਖ ਰਹੇ ਹੋ ਕਿ ਉਹ ਜਿਹੜੇ ਕੁਝ ਅਫਸਰ ਹੈ ਕਿਸੇ ਨੂੰ ਵਧੀਆ ਪੋਸਟਿੰਗਾਂ ਵੀ ਮਿਲ ਗਈਆਂ ਨੇ। ਹੁਣ ਅਫਸਰ ਕੁਝ ਅਫਸਰ ਕਈ ਇੰਡੀਪੈਂਡੈਂਟ ਨਾਲ ਕੰਮ ਕਰ ਜਾਂਦੇ ਆ, ਮਗਰ ਕਈ ਅਫਸਰ ਫਿਰ ਫਸ ਜਾਂਦੇ ਆ ਸਰਕਾਰ ਦੇ ਦਬਾਅ ਥੱਲੇ। ਸਾਡਾ ਇਹ ਮੰਨਣਾ ਹੈ ਕਿ ਜੋ ਸਿਆਸੀਕਰਨ ਸ਼ੁਰੂ ਹੋ ਗਿਆ ਉਹਦੇ 'ਚ ਤੁਸੀਂ ਧਿਆਨ ਨਾਲ ਮਨਤਾਰ ਸਿੰਘ ਬਰਾੜ ਦੀ ਜਿਹੜੇ ਧਿਆਨ ਨਾਲ ਗੱਲ ਸੁਣੋ, ਪੰਜ ਛੇ ਬੰਦਿਆਂ ਨੂੰ ਹੁਣ ਇਹਨਾਂ ਨੇ ਸੱਦਣਾ ਅੱਗੇ ਉਹਨਾਂ ਨੂੰ ਇਸ ਲਈ ਕਿ ਇਹਨੇ ਫੋਨ ਚੁੱਕਿਆ ਸੀ। ਹੁਣ ਤੁਹਾਡਾ ਫੋਨ ਤੁਹਾਡਾ ਘਰ ਕੋਈ ਤੁਹਾਡੀ ਵਾਈਫ ਚੁੱਕ ਲੈਣ, ਤੁਹਾਡੇ ਨਾਲ ਕਿਸੇ ਦਾ ਫੋਨ ਆਇਆ, ਸੁਭਾਵਿਕ ਹੈ ਤੁਸੀਂ ਬਿਜ਼ੀ ਹੋ, ਤੁਹਾਡੇ ਮੈਸੇਜ ਚੁੱਕ ਲੈਣ ਤੇ ਮੁੜ ਕੇ ਕਹਿਣ ਜੀ ਜੀ ਇਹਨਾਂ ਦੇ ਮੈਸੇਜ ਨੂੰ ਵੀ ਕਰੋ ਜੀ। ਇਹ ਸਾਰਾ ਜਿਹੜਾ ਸਿਸਟਮ ਬਣ ਗਿਆ ਨਾ politics, ਕਿਉਂਕਿ ਕਾਂਗਰਸ ਨੇ ਕੰਮ ਕੋਈ ਨਹੀਂ ਕੀਤਾ। ਹੁਣ ਉਹਨਾਂ ਕੋਲ ਲੈ ਦੇ ਕੇ ਆ ਐਸਆਈਟੀ ਉਹਨਾਂ ਕੋਲ ਇੱਕ ਏਜੰਡਾ ਰਹਿ ਗਿਆ ਜਿਹਦੇ ਨਾਲ ਵਿਰੋਧੀਆਂ ਨੂੰ ਬਦਨਾਮ ਕਰਨ ਤੇ ਲੋਕਾਂ ਦੀ ਵੋਟਾਂ ਲੈਣ ਦੀ ਕੋਸ਼ਿਸ਼ ਕਰਨ, ਕਿਉਂਕਿ ਜਿਹੜੀ ਆਪ ਹੈ, ਦੇਖੋ ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ ਕਿ ਦਸ ਐਮਐਲਏ ਰਹਿ ਗਏ ਉਹ, ਮਗਰ ਉਹ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਬੈਠੇ, ਕਿਹਦੇ ਕਰਕੇ? ਸਰਕਾਰ ਕਰਕੇ।
ਤਿੰਨ ਅਸਤੀਫਾ ਦੇ ਗਏ ਆ, ਸੱਤ ਵੱਖ ਹੋ ਗਏ ਆ, ਮਗਰ ਲੀਡਰ ਆਪੋਜੀਸ਼ਨ ਦੀ ਕੁਰਸੀ ਉਹਨਾਂ ਦੀ। ਕਿਉਂ? ਕਿਉਂਕਿ ਉਹ ਕਾਂਗਰਸ ਨਾਲ ਰਲ ਕੇ ਖੇਡ ਰਹੇ ਆ। ਭਾਵੇਂ ਉਹ ਦੂਜੇ ਅਕਾਲੀ ਆ, ਉਹ ਵੀ ਕਾਂਗਰਸ ਚਲਾ ਰਹੀ ਹੈ। ਮਕਸਦ ਕੀ ਹੈ ਕਿ ਜੀ ਜਿਹੜੀ ਆਪੋਜੀਸ਼ਨ ਦੀ ਵੋਟ ਹੈ ਉਹ ਡਿਵਾਈਡ ਹੋ ਜੇ ਤੇ ਅਸੀਂ ਫਰੈਗਮੈਂਟਡ ਵੋਟ ਲੈ ਕੇ, ਮਾੜੀ ਮੋਟੀ ਲੈ ਕੇ ਕਾਮਯਾਬ ਹੋ ਜਾਈਏ।
ਲੋਕ ਸਭਾ
ਸਰ ਸਰ ਕੁਐਸਚਨ ਸੀਗਾ ਵੀ ਚਾਰਜ ਜੇ ਟਾਰਗੇਟ ਕਰਦੀ ਗਵਰਨਮੈਂਟ ਤੇ ਲਾਈਨ ਅਕਾਲੀ ਦਲ ਦਾ line of action ਕੀ ਹੋਏਗਾ?
ਲਾਈਨ ਆਫ ਐਕਸ਼ਨ ਬੜਾ ਕਲੀਅਰ ਹੈ ਜੀ, we want justice. ਇਹਦੇ 'ਚ ਸੱਚਾਈ ਸਾਹਮਣੇ ਆਵੇ, ਮਗਰ ਸੱਚਾਈ ਸਾਹਮਣੇ ਤਾਂ ਆਊਗਾ ਜੇ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ। ਜੇ ਉਹ ਕਾਂਗਰਸ ਦੇ ਹੈੱਡਕੁਆਟਰ ਤੋਂ ਜਾਖੜ ਉਹਦੀ ਇਨਕੁਆਇਰੀ ਕਰੂ। ਹੁਣ ਐਸਆਈਟੀ ਦੇ ਮੈਂਬਰ ਨੌ ਦੇ ਤਾਂ ਅਫਸਰ ਨੇ, ਮਗਰ ਬਿਆਨ ਤਾਂ ਮੰਤਰੀ ਦੇ ਦਿੰਦੇ ਆ। ਮੰਤਰੀ ਪਹਿਲਾਂ ਹੀ ਦੱਸ ਦਿੰਦੇ ਕਿ ਫਲਾਣੇ ਨੂੰ ਸੱਦ ਲਿਆ ਜਾਊ ਜੀ, ਫਲਾਣੇ ਨੂੰ ਇਸ ਤਰ੍ਹਾਂ ਕਾਰਵਾਈ, ਉਹੀ ਕਾਰਵਾਈ ਹੋ ਰਹੀ।
ਕੋਈ ਅਕਾਲੀ ਕੋਈ ਅਕਾਲੀ ਦਲ ਐਜੀਟੇਸ਼ਨ ਵੀ ਮੂਵ ਕਰੇਗਾ ਇਦਾਂ ਜੇ ਜੇ ਇੱਧਰ ਹਾਲਾਤ?
ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਆਊਗਾ। ਠੋਕ ਕੇ ਲੜਾਈ ਲੜਾਂਗੇ ਸੱਚਾਈ ਦੇ ਹੱਕ 'ਚ,
ਲੋ
ਮਜੀਠੀਆ ਸਾਹਿਬ, ਜਾਖੜ
ਮਜੀਠੀਆ ਸਾਹਿਬ, ਲੋਕ ਸਭਾ
ਮਗਰ
ਸਾਹਿਬ ਕਹਿ ਰਹੇ
ਚੋਣਾਂ ਲੋਕ ਸਭਾ ਚੋਣਾਂ ਮਜੀਠੀਆ ਸਾਹਿਬ ਆ ਰਹੀਆਂ, ਉਹਦੇ ਚ ਪਾਰਟੀ ਬੀਜੇਪੀ ਔਰ ਅਕਾਲੀ ਦਲ ਐਸਏਡੀ ਦਾ ਅਲਾਈਅੰਸ ਹੈ।
ਸਿਆਸੀਕਰਨ ਦੇ ਉਲਟ।
ਨੰਬਰ ਇੱਕ, ਕੀ ਅਲਾਈਅੰਸ ਉਸੇ ਰੇਸ਼ੋ ਦੇ ਨਾਲ ਹੀ punjab ਦੇ ਵਿੱਚ, ਤੇ ਕੀ ਕੋਈ ਸੀਟਸ ਦੀ ਇੰਟਰਚੇਂਜ ਹੋ ਰਹੀ ਹੈ?
ਉਹ ਤਾਂ ਕਲੀਅਰ ਹੋ ਗਿਆ ਜੀ ਉਸੇ ਰੇਸ਼ੋ। ਨਹੀਂ, ਉਹ ਉਸੇ ਤਰ੍ਹਾਂ ਜੀ, ਤਿੰਨ ਤੇ ਦਸ ਸੀਟਾਂ ਨੇ। ਆਹ ਸੀਟਾਂ ਜਿਹੜੀਆਂ ਪਹਿਲਾਂ ਬੀਜੇਪੀ ਲੜਦਾ ਸੀ, ਉਹੀ ਬੀਜੇਪੀ ਲੜੂ ਤੇ ਉਹੀ ਸ਼੍ਰੋਮਣੀ ਅਕਾਲੀ ਦਲ।
ਇੰਟਰਚੇਂਜ ਦਾ ਕੋਈ ਸਵਾਲ ਨਹੀਂ।
ਨਹੀਂ, ਕੋਈ ਨਹੀਂ।
ਮਜੀਠੀਆ ਸਾਹਿਬ, ਕੁਐਸਚਨ ਸੀਗਾ ਕਿ ਜਾਖੜ ਸਾਹਿਬ ਨੇ ਕੱਲ ਬਿਆਨ ਦਿੱਤਾ ਸੀਗਾ ਕਿ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਹੈਗਾ ਆ, ਉਹਦੇ ਵਿੱਚ ਜਿਹੜਾ ਹੈਗਾ ਮੁੱਖ ਦੋਸ਼ੀ ਅਕਾਲੀ ਦਲ ਹੈਗਾ ਤੇ ਲੋਕ ਉਹਨਾਂ ਤੋਂ ਗੁੱਸੇ ਵੀ ਹੈਗੇ ਆ। ਉਹਨਾਂ ਦਾ ਕਹਿਣਾ ਕਿ ਜੇਕਰ ਸਾਡੀ ਸਰਕਾਰ ਦੇ ਵਿੱਚ ਹੀ ਇਹਨਾਂ ਨੂੰ ਜਿਹੜਾ ਹੈਗਾ ਅਕਾਲੀ ਦਲ ਨੂੰ ਜਿਹੜੀ ਜਾਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲੇਗੀ। ਉਸ ਤੇ ਤੁਹਾਡਾ ਕੀ ਹੈ?
ਉਹੀ ਤਾਂ ਅਸੀਂ ਗੱਲ ਕਰ ਰਹੇ ਹਾਂ ਨਾ ਜੀ ਕਿ ਐਸਆਈਟੀ ਦੀ ਇੰਡੀਪੈਂਡੈਂਸ ਖਤਮ ਹੋ ਗਈ ਹੈ। ਐਸਆਈਟੀ ਦੇ ਅਸਲ ਮੈਂਬਰ ਹੁਣ ਜਾਖੜ ਸਾਹਿਬ, ਇੱਕ ਦੋ ਮੰਤਰੀ ਹੋਰ ਜਿਨ੍ਹਾਂ ਦਾ ਮੈਂ ਨਾਂ ਲਵਾਂਗਾ ਫਿਰ ਐਵੇਂ ਖੁਸ਼ ਹੁੰਦੇ ਆ, ਥੋੜੀ ਉਹਨਾਂ ਨੂੰ ਇੰਪੋਰਟੈਂਸ ਮਿਲਦੀ ਹੈ, ਮਗਰ ਤੁਹਾਨੂੰ ਵੀ ਪਤਾ ਗਾਂਢੀ ਆਂਢੀ ਗੁਆਂਢੀ ਨੇ। ਐਸਆਈਟੀ ਦੇ ਮੈਂਬਰ ਹੁਣ ਜਾਖੜ ਤੇ ਦੋ ਤਿੰਨ ਮੰਤਰੀ, ਉਹ ਜੋ ਫੈਸਲਾ ਰਾਤ ਨੂੰ ਕਰਦੇ ਆ ਉਹ ਫੈਸਲੇ ਸਵੇਰੇ ਸਵਾਲ ਹੁੰਦੇ ਆ, ਉਸ ਤਰ੍ਹਾਂ ਕਾਰਵਾਈ ਹੁੰਦੀ ਹੈ। ਇਸ ਲਈ ਇੰਡੀਪੈਂਡੈਂਸ ਤਾਂ ਰਹੀ ਨਹੀਂ ਗਈ ਜੀ।
ਸਰ, ਅੰਮ੍ਰਿਤਸਰ ਦੇ ਵਿੱਚ ਇੱਕ ਸੁਲਤਾਨਪੁਰ ਪਿੰਡੀ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਕੱਲ੍ਹ ਟਰੱਕ ਦੇ ਨਾਲ ਮੌਤ ਹੋਈ ਸੀ ਔਰ ਸੱਤ ਨੌਜਵਾਨ ਮ੍ਰਿਤਕ ਉੱਥੇ ਮਰ ਚੁੱਕੇ ਨੇ, ਪਰ ਪ੍ਰਸ਼ਾਸਨ ਜਿਹੜਾ ਹੈਗਾ ਹਾਲੇ ਵੀ ਜਿਹੜਾ ਹੈਗਾ ਉਸ
ਉਹਦੇ ਖਿਲਾਫ ਧਰਨਾ ਦਿੱਤਾ ਜੀ। ਮੁੜ ਕੇ ਅਸੀਂ ਸ਼੍ਰੋਮਣੀ ਯੂਥ ਅਕਾਲੀ ਦਲ, ਅਕਾਲੀ ਦਲ ਨੇ ਧਰਨਾ ਦਿੱਤਾ ਤੇ ਜਿਹੜੇ ਕਾਂਗਰਸੀ ਉਹਨਾਂ ਨੂੰ ਬਚਾ ਰਹੇ ਸੀ ਉਹਨਾਂ ਦੇ ਖਿਲਾਫ ਪੁਲਿਸ ਨੂੰ ਕਾਰਵਾਈ ਕਰਵਾਈ ਹੈ ਧੱਕੇ ਨਾਲ। ਮੈਂ ਅੱਜ ਵੀ ਕਹਿ ਰਿਹਾ ਕਿ ਕਾਂਗਰਸ ਦਾ ਫੇਲੀਅਰ ਹਰ ਪੱਖ 'ਚ, ਗੁਟਕਾ ਸਾਹਿਬ ਤੇ ਝੂਠੀ ਸਹੁੰ ਖਾ ਕੇ ਜਿਨ੍ਹਾਂ ਨੇ ਉੱਥੇ ਵਾਅਦੇ ਕੀਤੇ ਸਨ, ਉਹ ਭਾਵੇਂ ਕਿਸਾਨੀ ਦੇ ਆ, ਭਾਵੇਂ ਨਸ਼ੇ ਦੇ ਆ, ਭਾਵੇਂ ਯੂਥ ਦੇ ਆ, ਭਾਵੇਂ ਦਲਿਤ ਦੇ ਆ, ਸਾਰਾ ਕੁਝ ਸਾਹਮਣੇ ਆ ਰਿਹਾ।
Sir, ਟਕਸਾਲੀ ਆਗੂਆਂ
Thank you.
Sir, thank you.
Sir, ਟਕਸਾਲੀ ਆਗੂ ਅਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਹੋਇਆ, ਜਿਹਦੇ ਵਿੱਚੋਂ ਅਨੰਦਪੁਰ ਸੀਟ ਨੂੰ ਲੈ ਕੇ ਜਿਹੜਾ ਹੈਗਾ।
ਉਹਨਾਂ ਦਾ ਭਾ ਸਮਝੌਤਾ ਹੋਇਆ ਕਾਂਗਰਸ ਨਾਲ, ਇਹ ਤਾਂ ਬਾਹਰਲਾ ਦਿਖਾਵਾ ਹੈ, ਸਮਝੌਤਾ ਅੰਦਰਲਾ ਸਮਝੌਤਾ ਕਾਂਗਰਸ ਨਾਲ ਆ।